ਬੇਸਰ ਬਾਕੀ ਗੱਲ ਤੇ ਮਰੀਦਾ ਜੇ ਨਵਾਂ ਕੰਮ ਕਰ ਦਿੱਤੇ ਅਜੇ ਤੱਕ ਨਹੀਂ ਟੈਕਨੋਟ ਕਰਨਾ ਆਜੀ ਜੀ ਬੜਾ ਇਹ ਭਾਗਾ ਵਾਲੀ ਗੱਲ ਹੈ ਸਾਡੇ ਗੁਰਦਾਸਪੁਰ ਸ਼ਹਿਰ ਲਈ ਕਿ ਸਾਡੀ ਇੱਕ ਬੜੀ ਇਤਿਹਾਸਿਕ ਇਮਾਰਤ ਕਲਾ ਕੇਂਦਰ ਗੁਰਦਾਸਪੁਰ ਨੂੰ ਰੈਨੋਵੇਟ ਕਰਕੇ ਉਹਦਾ ਦੁਬਾਰਾ ਮਹੂਰਤ ਉਦਘਾਟਨ ਕੀਤਾ ਗਿਆ ਹੈ ਇਹ ਬਹੁਤ ਹੀ ਸਾਡੇ ਲਗਭਗ 60-70 ਸਾਲ ਪੁਰਾਣੀ ਬਿਲਡਿੰਗ ਹੈ ਜਿਹਦੇ ਵਿੱਚ ਬਹੁਤ ਸੇ ਗੁਰਦਾਸਪੁਰ ਵਸਿਆਂ ਦੀ ਯਾਦਾਂ ਵੀ ਜੁਨੀਆਂ ਨੇ ਕਿਉਂਕਿ ਆਪਣੇ ਬਚਪਨ ਦੇ ਸਮੇਂ ਉਹਨਾਂ ਨੇ ਇੱਥੇ ਕਲਾ ਨਾਲ ਆਪਣੀ ਕਲਾਸਿਸ ਲੀਆਂ ਸੀ ਬਾਵੇਂ ਉਹ 뮤זיਕ ਦੀ ਕਲਾਸਿਸ ਸੀ ਕੋਈ ਸਿਤਾਰ ਦੀ ਵੀਨਾ ਦੀ ਮੈਨੂੰ ਦੱਸਿਆ ਗਿਆ ਕਾਫੀ ਇਹ ਜਿਹੜਾ ਇੱਕ ਐਕਟੀਵਿਟੀ ਦਾ ਹੱਬ ਰਹਿੰਦਾ ਸੀਗਾ ਕਲਾ ਕੇਂਦਰ ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਜਿਹੜਾ ਕੇਂਦਰ ਸੀ ਇਹ ਬੰਦ ਹੋ ਚੁੱਕਿਆ ਸੀਗਾ ਕੋਵਿਡ ਟਾਈਮ ਤੋਂ ਇਹ ਵੀ ਵਰਤੋਂ ਬਿਲਕੁਲ ਬੰਦ ਹੋ ਗਈ ਸੀ ਜਿਸ ਕਰਕੇ ਇਹ ਇਮਾਰਤ ਬਿਲਕੁਲ ਖਸਤਾ ਹਾਲ ਹੋ ਚੁੱਕੀ ਸੀ ਪਰ ਗੁਰਦਾਸਪੁਰ ਵਾਸੀਆਂ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਦਿਲਬਖ ਸ਼ਾਸਨ ਵੱਲੋਂ ਇਸ ਨੂੰ ਰੈਨੋਵੇਟ ਕਰਵਾਇਆ ਗਿਆ ਮੈਂ ਧੰਨਵਾਦੀ ਵੀ ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਜਿਹੜਾ ਇਹ ਉਪਰਾਲਾ ਕੀਤਾ ਗਿਆ ਸੀ ਉਹਦੇ ਸਦਕਾ ਅਸੀਂ ਇਹਦਾ ਅਜੂ ਘਾਟਨ ਕੀਤਾ ਇਸ ਇਮਾਰਤ ਦੇ ਵਿੱਚ ਹੁਣ ਲਗਾਤਾਰ ਛੋਟੇ ਬੱਚਿਆਂ ਲਈ ਕਲਾਸਾਂ ਲਾਈਆਂ ਜਾਣਗੀਆਂ ਭਾਵੇਂ ਉਹ ਆਰਟ ਨਾਲ ਰਿਲੇਟਡ ਹੈ ਡਰਾਮਾ ਨਾਲ ਰਿਲੇਟਡ ਹੈ theater ਯੂਜ਼ਿਕ ਦਾਸ ਹਰ ਤਰ੍ਹਾਂ ਦੀ ਕਲਾਸ ਇੱਥੇ ਜਿਹੜੀ ਸ਼ੁਰੂ ਕੀਤੀ ਜਾਊਗੀ ਮੈਂ ਸਾਰੇ ਵਾਸੀਆਂ ਨੂੰ ਗੁਦਾਸਪੁਰ ਵਾਸੀਆਂ ਨੂੰ ਸੱਦਾ ਦਿੰਦਾ ਕਿ ਆਪਣੇ ਬੱਚਾ ਨੂੰ ਇੱਥੇ ਇਹਨਾਂ ਕਲਾਸਾਂ ਚ ਐਨਰੋਲ ਕਰਾਓ ਤਾਂ ਕਿ ਜਿਹੜਾ ਇੱਕ ਕਲਾ ਕੇਂਦਰ ਹੈ ਇਹ ਲਗਾਤਾਰ ਐਕਟਿਵ ਰਹੇ ਚੱਲਦਾ ਰਹੇ ਤੇ ਕਲਾ ਨੂੰ ਵਿਕਸਿਤ ਕਰਨ ਦਾ ਜਿਹੜਾ ਇਹ ਉਪਰਾਲਾ ਸਾਡਾ ਇਹ ਕਾਮਯਾਬ ਹੋਵੇ ਇਹ ਲਗਾਤਾਰ ਸਾਡਾ ਜੀ ਲਗਭਗ 6 ਮਹੀਨੇ ਹੋ ਗਿਆ ਜਿਵੇਂ ਜਿਵੇਂ ਸਾਨੂੰ ਕੋਈ ਕੰਟਰੀਬਿਊਸ਼ਨ ਆਂਦਾ ਸੀਗਾ ਯਾ ਸਾਡੀ ਹੈਰੀਟੇਜ ਡਿਸਟ੍ਰਿਕਟ ਹੈਰੀਟੇਜ ਸੁਸਾਇਟੀ ਵਿਲ ਜੋ ਜੋ ਸਾਨੂੰ ਲੱਗਾ ਬਹੁਤ ਛੋਟੀ ਛੋਟੀ ਕਾਸ ਨਾਲ ਪਹਿਲਾਂ ਇੱਕ ਕਮਰਾ ਕੀਤਾ ਫਿਰ ਦੋ ਕਮਰੇ ਕੀਤੇ ਫਿਰ ਛੇ ਕਮਰੇ ਕੀਤੇ ਫਿਰ ਹਾਲ ਕੀਤਾ ਇਹਦੀ ਛੋਟੀ ਛੋਟੀ ਕਾਸ ਬਹੁਤ ਵਹਿ ਜਾਂਦੀ ਹੈ ਬਟ ਇਹ ਹਜੇ ਵੀ ਸਾਡਾ ਇੱਕ ਟੀਚਾ ਇਹੀ ਹੈ ਕਿ ਇਹਨੂੰ ਕੰਟੀਨਿਊਸ ਅਸੀਂ ਇਹਦੇ ਵਿੱਚ ਕੁਝ ਨਾ ਕੁਝ ਐਡ-ਆਨ ਕਰਦੇ ਰਹੀਏ ਅੱਜ ਜਲਸੀ ਦਾ ਉਖਾਟ ਰਿਸਟਰ ਕੀਤਾ ਕਿ ਹੁਣ ਇਹ ਚੱਲਣ ਯੋਗ ਹੋ ਗਿਆ ਹੈਗਾ ਇੱਥੇ ਅਸੀਂ ਕਲਾਸਾਂ ਵੀ ਲਾਵਾਂਗੇ ਤੇ ਲਗਾਤਾਰੀ ਵਧਾਉਂਗੇ ਗੁਰਦਾਸਪੁਰ ਲਈ ਬੜਾ ਖੁਸ਼ੀ ਦਾ ਮਕਾਮ ਹੈ ਕਿ ਗੁਰਦਾਸਪੁਰ ਦੇ ਵਿੱਚ ਜਿਹੜੀ ਇੱਕ ਬਹੁਤ ਪੁਰਾਣੀ ਇਤਿਹਾਸਿਕ ਸੰਸਥਾ ਕਲਾ ਕੇਂਦਰ ਜਿਹੜੀ ਪਿਛਲੇ 20 ਸਾਲਾਂ ਤੋਂ ਅਣਗੌਲੀ ਪਈ ਸੀ ਨੈਗਲੈਕਟਡ ਸੀਗੀ ਔਰ ਬਿਲਡਿੰਗ ਖਸਤਾਲ ਹੋ ਚੁਈ ਸੀ ਅੱਜ ਉਸ ਸੰਸਥਾ ਨੂੰ ਦੁਬਾਰਾ ਰੈਨੋਵੇਟ ਕਰਕੇ ਲੋਕਾਂ ਨੂੰ ਸਵੱਗਤ ਕੀਤਾ ਉਹਦੇ ਲਈ ਮੈਂ ਪੰਜਾਬ ਸਰਕਾਰ ਦਾ ਔਰ ਖਾਸ ਕਰਕੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਡਿਸਟ੍ਰਿਕਟ ਦੇ ਡਿਪਟੀ ਕਮਿਸ਼ਨਰ ਸ਼੍ਰੀ ਹਮਨ ਸ਼ੋਗਰ왈 ਜੀ ਉਹਨਾਂ ਦੀ ਸਾਰੀ ਟੀਮ ਔਰ ਡਿਸਟ੍ਰਿਕਟ ਹੈਰੀਟੇਜ ਦੇ ਨਮੀ ਆਫਿਸ ਦੇ ਰਜ਼ਾ ਮੈਂਬਰ ਸਾਹਿਬਾਨ ਨੇ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਇੱਕ ਕਲਾ ਦਾ ਕੇਂਦਰ ਪਿਛਲੇ ਕਈ ਸਾਲਾਂ ਤੋਂ ਇੱਦਾਂ ਪਿਆ ਸੀ ਅੱਜ ਉਹਨਾਂ ਨੂੰ ਵਧੀਆ ਉਹਦੀ ਵਧੀਆ ਦੇਖ ਬਰਾ ਕੇ ਵਧੀਆ ਨੂੰ ਰੈਨੋਵੇਟ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ ਇਹ ਸੰਸਥਾ ਦੇ ਨਾਲ ਗੁਰਦਾਸਪੁਰ ਦਾ ਇਤਿਹਾਸ ਵੀ ਜੁੜਿਆ ਸਾਡੇ ਇੱਥੇ ਪੁਰਾਣੇ ਮੰਦ ਫੈਮਿਲੀ ਮੰਦ ਨਿੰਮਨਾਥ ਕੌਸ਼ਲ ਜੀ ਸਾਹਿਬ ਜਿਨ੍ਹਾਂ ਦੇ ਧਰਮ ਪ੍ਰਤੀ ਬਹੁਤ ਸਤਕਾਰਯੋਗ ਸ਼੍ਰੀਮਤੀ ਰਮਿਲਾ ਕੌਸ਼ਲ ਜੀ ਉਹਨਾਂ ਨੂੰ ਸੰਗੀਤ ਦੇ ਵਿੱਚ ਬਹੁਤ ਰੁਚੀ ਸੀਗੀ ਔਰ ਉਹਨਾਂ ਨੇ ਉਸ ਵਕਤ 1962 ਦੇ ਵਿੱਚ ਇਹ ਜਿਹੜੀ ਸੰਸਥਾ ਸਥਾਪਿਤ ਕੀਤੀ ਸੀਗੀ ਔਰ ਇਹ ਵਿੱਚ ਲਗਾਤਾਰ ਉਹਨਾਂ ਦਿਨਾਂ ਦੇ ਵਿੱਚ ਕਲਾਸਿਸ ਚੱਲਦੀਆਂ ਸੀ ਪਾਵੇ ਡਾਂਸਿਸ ਦੀਆਂ ਸੀਗੀਆਂ ਇਨਸਟਰੂਮੈਂਟ ਦੀਆਂ ਸੀਗੀਆਂ ਲੋਕ ਸਤਾਰ ਸਿੱਖਣ ਆਉਂਦੇ ਸੀਗੇ ਔਰ ਐਕਟੀਵਿਟੀ ਜਿੱਤੇ ਹੁੰਦੀਆਂ ਸੀਗੀਆਂ ਸੋ ਮੈਂ ਸਮਝਣਾ ਕਿ ਉਹ ਜਿਹੜੀ ਪਿਛਲੇ ਸਾਲਾਂ ਤੋਂ ਇਹ ਚੀਜ਼ ਜਿਹੜੀ ਅੰਗੋਲੀ ਗਈ ਸੀ ਉਹਨੂੰ ਦੁਬਾਰਾ ਅੱਜ डिस्ट्रिक एडमिनीट्रेन ने लोगों तैयार करके समर्पित किया मैं ये महसूस करना कि जो सा अमीर विरसा जी साब की संस्कृति जहाँ एक कल्चर वो अगली पीढ़ी तक पहुँचा बहुत जरूरी है और खास करके गुरदासपुर एक ऐसा शहर है जितने प्लेटफॉर्म नहीं व्डे शहरों में प्लेटफॉर्म मिल जाते हैं उस प्लेटफॉर्म जरा प्रोवाइड किया सारे बधाई दे और मैं अज ਅਲਾਕੇ ਵਾਸੀਆਂ ਨੂੰ ਵੀ ਮੁਬਾਰਕ ਦਿੰਦਾ ਕਿ ਇੱਕ ਬਹੁਤ ਵਧੀਆ ਕਦਮ ਅਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ ਚੁੱਕ ਕੇ ਇਸ ਸ਼ਹਿਰ ਨੇ ਬਹੁਤ ਵੱਡੀ ਫੈਸਿਲਿਟੀ ਜਿਹੜੀ ਆ ਅੱਜ ਪ੍ਰੋਵਾਈਡ ਕੀਤੀ ਆ ਅੱਜ ਅਸੀਂ ਮਿਲ ਕੇ ਨੂੰ ਦੁਬਾਰਾ ਲੋਕਾਂ ਨੂੰ ਸਮਰਪਿਤ ਕੀਤਾ ਔਰ ਮੈਂ ਅਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਅਪੀਲ ਕਰੂੰਗਾ ਔਰ ਸਾਡੇ ਜਿਹੜੇ ਹੈਰੀਟੇਜ ਸੁਸਾਇਟੀ ਦੇ ਮੈਂਬਰਸ ਨੇ ਆ ਬਹੁਤ ਵਧੀਆ ਕਲਾਕਾਰ ਨੇ ਹਰਮਨਜੀ ਆਰਟਿਸਟ ਵੀ ਨੇ ਕਲਤੀ ਜੀ ਨੇ ਰਮਿੰਦਰ ਜੀ ਨੇ ਇਹ ਸਾਰੇ ਕੁਛ ਨਾ ਕੋ ਐਕਟੀਵਿਟੀ ਜਿਹੜੀਆਂ ਨੇ ਇੱਥੇ ਜ਼ਰੂਰ ਕਰਾਉਂਦੇ ਰਹੋ ਔਰ ਖਾਸ ਕਰਕੇ ਜਿਹੜੀ ਨਵੀਂ ਬੀੜੀ ਆ ਉਹਨੂੰ ਜ਼ਰੂਰ ਝੜੋ ਤਾਂ ਕਿ ਹੋ ਸਕਟਿਵਿਟੀ ਦੇ ਵਿੱਚ ਉਹ ਵੀ ਹੋ ਵਿਲਰ ਪ੍ਰਾਪਤ ਕਰ ਸਕਣ ਪੜਾਈ ਦੇ ਨਾਲ ਨਾਲ ਜਿਸ ਵਕਤ ਬੱਚਾ ਕਲਚਰ ਐਕਟੀਵਿਟੀ ਦੇ ਵਿੱਚ ਅੱਗੇ ਨਿਕਲਦਾ ਤੇ ਉਹਦੀ ਜ਼ਿੰਦਗੀ ਜਿਹੜੀ ਆ ਉਹ ਮੁਕਮਲ ਹੁੰਦੀ ਆ ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਮੁਬਾਰਕ ਔਰ ਇਹ ਜਿਹੜੀ ਸੰਤਾ ਜਿਹਦੇ ਨਾਲ ਮੈਂ ਕਿਹਾ ਕਿ ਗੌਰਵ ਮਹ ਇਤਿਹਾਸ ਆ ਗੁਰਦਾਸਪੁਰ ਦਾ ਅੱਜ ਉਹ ਦੁਬਾਰਾ ਨੋਖਾ ਨੂੰ ਸਮਰਪਿਤ ਕੀਤਾ ਜਿਸ ਤਰ੍ਹਾਂ ਕਿ ਅੱਜ ਦਾ ਪ੍ਰੋਗਰਾਮ ਤੁਸੀਂ ਕਵਰ ਕੀਤਾ ਆ ਮਾਨੋਦੀਤ ਸਾਹਿਬ ਨੇ ਵੀ ਮੈਂਦਰ ਤੋਂ ਪਹਿਲਾਂ ਦੱਸਿਆ ਕਿ ਜਿਹੜੀ ਬਿਲਡਿੰਗ ਕਾਲਾ ਕੇ ਅੰਦਰ ਗੁਰਦਾਸਪੁਰ ਇਹ ਬੜੀ ਇਤਿਹਾਸਿਕ ਬਿਲਡਿੰਗ ਆ ਇਹ ਪਿਛਲੇ ਤਕਰੀਬਨ 20 ਸਾਲ ਤੋਂ ਜਿਹੜੀ ਉਹ ਬੰਦ ਸੀਗੀ ਔਰ ਇਹਦੀ ਰੈਨੋਵੇਸ਼ਨ ਜਿਹੜੀ ਉਹ ਹੋਣ ਵਾਲੀ ਸੀਗੀ ਮਾਨੋਦੀਤ ਸਾਹਿਬ ਨੇ ਜਦੋਂ ਦਾ ਜਾਇਨ ਕੀਤਾ ਉਦੋਂ ਹੀ ਉਹਨਾਂ ਨੇ ਕਾਫੀ ਸਾਰੀਆਂ ਜਿਹੜੀਆਂ ਸਾਡੀਆਂ ਬਿਲਡਿੰਗਸ ਸਾਡੀਆਂ ਗੇਮਸ ਸਾਡੀਆਂ ਗਰਾਊਂਡਾਂ ਨੂੰ ਕਾਫੀ ਇਛਾਤ ਕੀਤਾ ਆ ਉਸੇ ਲੜੀ ਦੇ ਵਿੱਚ ਕਲਾ ਕੇਂਦਰ ਵੀ ਸਾਡੀ ਡੀ ਸਾਹਿਬ ਦੀ ਇੱਕ ਜਿਹੜਾ ਸੁਪਨਾ ਸੀਗਾ ਵੀ ਇਹ ਬਿਲਡਿੰਗ ਵੀ ਜਿਹੜੀ ਆ ਲੋਕਾਂ ਨੂੰ ਸਮਰਪਿਤ ਕੀਤੀ ਜਾਵੇ ਉਸੇ ਸੁਬਾਹ ਦੇ ਵਿੱਚ ਅੱਜ 18 ਤਰੀਕ ਨੂੰ ਇਹਦਾ ਉਦਘਾਟਨ ਜਿਹੜਾ ਕਰ ਦਿੱਤਾ ਗਿਆ ਆ ਤੇ ਹੁਣ ਅਸੀਂ ਇਹਦੇ ਵਿੱਚ ਜਿਹੜੇ ਬੱਚੇ ਜਿਹੜੇ ਸਾਡੇ ਆ ਸਕੂਲਾਂ ਕਾਲਜਾਂ ਦੇ ਜਾਂ ਜਿਹੜੇ ਆਮ ਬੱਚੇ ਆ ਉਹਨਾਂ ਨੂੰ ਸ਼ਾਮ ਦੀਆਂ ਕਲਾਸਾਂ ਅਸੀਂ ਸ਼ੁਰੂ ਕਰਨ ਜਾ ਰਹੇ ਆ ਜਿਹੜੇ ਬੱਚੇ ਕਿ ਇੱਥੇ ਸੰਗੀਤ ਵੋਕਲ ਇਨਸਟਰੂਮੈਂਟਲ ਡਾਂਸ ਕਲਾਸ ਕਥਕ ਔਰ ਉਹਦੇ ਨਾਲ ਨਾਲ ਥੀਏਟਰ ਅਨਾਰਟ ਐਂਡ ਕਲਾਸ ਦੀ ਜਿਹੜੀ ਹੈ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਸਾਡਾ ਜਿਹੜਾ ਇਹ ਓਪਨ ਹੋ ਚੁੱਕਿਆ ਹੈ ਤੁਸੀਂ ਕਿਸੇ ਵੇਲੇ ਵੀ ਆਪਣੇ ਬੱਚਿਆਂ ਦੀ ਰੋਲ ਮੈਟ ਕਿਸੇ ਸਮੇਂ ਵੀ ਆ ਕੇ ਸਾਡੇ ਨਾਲ ਇੱਥੇ ਕਰਵਾ ਸਕਦੇ ਹੋ ਔਰ ਸਾਡੇ ਕੋਲ ਟੀਚਰ ਵੀ ਅਵੇਲੇਬਲ ਹੈ ਇਸ ਤਰ੍ਹਾਂ ਇਹ ਪਹਿਲਾਂ ਚੱਲਦਾ ਸੀਗਾ ਜਿਹੜੀ ਇਹਦੀ ਮੌਲਿਕਤਾ ਸੀਗੀ ਉਸੇ ਮੌਲਿਕਤਾ ਨਾਲ ਅਸੀਂ ਇਸ ਨੂੰ ਜਿਹੜਾ ਕਲਾ ਕੇਂਦਰ ਦੀ ਜਿਹੜੀ ਆ ਅਸੀਂ ਬਣਾ ਕੇ ਰੱਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਸਾਹਨੇ ਕਿਹਾ ਹੈ ਕਿ ਇੱਥੇ ਹਰ ਮਹੀਨੇ ਕੋਈ ਨਾ ਕੋਈ ਫੰਕਸ਼ਨ ਹੁੰਦਾ ਰਹੇਗਾ ਹਾਂ ਬਿਲਕੁਲ ਬਿਲਕੁਲ ਇੱਥੇ ਹਰ ਮਹੀਨੇ ਜਿਸ ਤਰ੍ਹਾਂ ਪਾਸ਼ਾ ਅਫਸਰ ਮੇਰੇ ਨਾਲ ਖੜੇ ਕਲਤੀ ਸਾਹਿਬ ਨੇ ਹੋਰ ਵੀ ਜਿਹੜੇ ਸਾਡੇ ਜ਼ਿਲ੍ਹੇ ਦੇ ਅਫਸਰ ਨੇ ਜਿਹੜੇ ਵੱਖ-ਵੱਖ ਜਿਹੜੇ ਬੱਚਿਆਂ ਨਾਲ ਜਿਨ੍ਹਾਂ ਦਾ ਸਿੱਧਾ ਤਾਲ ਮੇਲਿਆ ਪਰਮਿੰਦਰ ਸੈਣੀ ਜੀ ਨੇ ਇਹ ਸਾਰੇ ਜਿਹੜੇ ਵੱਖਰੇ-ਵੱਖਰੇ ਪ੍ਰੋਗਰਾਮ ਕਰਾਉਂਦੇ ਸੀਗੇ ਵੱਖ-ਵੱਖ ਸਕੂਲਾਂ ਜਾ ਕੇ ਉਹ ਸਾਰਾ ਅਸੀਂ ਹੁਣ ਇੱਥੇ ਇਸ ਕਲਾ ਕੇਂਦਰ ਨੂੰ ਸੈਂਟਰਲਾਈਜ਼ ਕਰਾਂਗੇ ਔਰ ਹਰ ਮਹੀਨੇ ਹਰ ਵਿਭਾਗ ਆਪਣਾ ਜਿਹੜਾ ਇੱਥੇ ਐਜੂਕੇਸ਼ਨ ਭਾਸ਼ਾ ਅਫਸਰ ਕਲਚਰਲ ਸਾਡੇ ਵੱਲੋਂ ਹੋਰ ਸਕੂਲਾਂ ਨੂੰ ਔਰ ਆਮ ਐਨਜੀਓ ਜਿਹੜੀਆਂ ਸੰਸਥਾਵਾਂ ਨੇ ਸ਼ਹਿਰ ਦੀਆਂ ਉਹਨਾਂ ਨੂੰ ਵੀ ਸਾਡੇ ਵੱਲੋਂ ਖੁੱਲਾ ਸੱਦਾ ਕਿ ਆਪਣੇ ਪ੍ਰੋਗਰਾਮ ਜਿਹੜੇ ਇੱਥੇ ਆਣ ਕੇ ਕਰਨ ਅਸੀਂ ਇਹਦਾ ਸਾਰਿਆਂ ਲਈ ਸਾਡਾ ਓਪਨ ਹੈ। ਕਿੰਨਾ ਇਹਦੇ ਲੱਗਦਾ ਹੈ ਜਿਹੜੇ ਹਾਂ ਇਹਦੇ ਐਸਟੀਮੇਟਡ ਕਰੀਬ ਜਿਹੜੀ ਆ ਲਾਜ਼ਮ ਜਿਹੜੀ ਹੁਣ ਤੱਕ 25 ਲੱਖ ਦੇ ਆਸ-ਪਾਸ ਆ ਚੁੱਕੀ ਆ ਕਿਉਂਕਿ ਸਮਾਂ ਪੈ ਪੈ ਕੇ ਟਾਈਮ ਮਰੇ ਸ਼ਿਫਟਾਂ ਦੇ ਵਿੱਚ ਇਹ ਬਣਿਆ ਪਹਿਲਾਂ ਰੂਮ ਬਣੇ ਫਿਰ ਉੱਪਰ ਆਡੀਟੋਰੀਅਮ ਬਣਿਆ ਫਿਰ ਉਹਦੇ ਰਿਪੇਅਰ ਦਾ ਕੰਮ ਹੋਇਆ ਸਾਰਾ ਇਹ ਇੰਨੀ ਕਦੀ ਜਿਹੜੇ ਹੈਗੇ ਖਲਤ ਜਿਹੜੀ ਆ ਚੁੱਕੀ ਆ ਹਾਲੇ ਦੇ ਵਿੱਚ ਜਿਹੜੀ ਅੰਦਰ ਕੁਰਸੀਆਂ ਲੱਗਣ ਵਾਲੀਆਂ ਨੇ ਦੋ ਤਿੰਨ ਚੀਜ਼ਾਂ ਸਾਡੀਆਂ ਦਾ ਹੈਗੀਆਂ ਨੇ ਅਸੀਂ 1 ਮਹੀਨੇ ਦਾ ਨਿਰੰਧ ਕੰਪਲੀਟ ਕਰ ਲੈਣਾ